ਇੱਕ ਬੜੀ ਦੁਖਦਾਈ ਖਬਰ ਦਾ ਪਤਾ ਲੱਗਿਆ ਹੋਣਾ ਕਿ Mehr Mittal ਜੀ ਅ, ਸਾਨੂੰ ਸਾਰਿਆਂ ਨੂੰ ਛੱਡ ਕੇ ਅ, ਪਰਮਾਤਮਾ ਦੇ ਚਰਨਾਂ 'ਚ ਚਲੇ ਗਏ ਹੈ। ਮੈਂ ਇੱਕ ਗੱਲ ਉਹਨਾਂ ਬਾਰੇ ਕੀ ਕਹਿ ਸਕਦਾ, ਮੈਂ ਤਾਂ ਬਹੁਤ ਛੋਟਾ ਹਾਂ ਉਹਨਾਂ ਦੇ ਸਾਹਮਣੇ। ਉਹਨਾਂ ਨੇ ਜੋ ਵੀਹ ਸਾਲ ਇਸ ਤਰ੍ਹਾਂ ਇੰਡਸਟਰੀ ਦੇ ਵਿੱਚ ਰਾਜ ਕੀਤਾ ਹੈ ਕਿ ਉਹਨਾਂ ਤੋਂ ਬਿਨਾਂ ਫਿਲਮ ਨਹੀਂ ਬਣਦੀ ਸੀਗੀ। ਔਰ ਇਹ ਜੇ ਮੈਂ ਕਹਾਂ ਕਿ ਉਹ ਪੰਜਾਬੀ ਇੰਡਸਟਰੀ ਦੇ ਕਿੰਗ ਸੀਗੇ ਤੇ ਇਹ ਕੋਈ ਮਤਲਬ ਛੋਟੀ ਗੱਲ ਹੋਏਗੀ ਮੇਰੇ ਖਿਆਲ ਨਾਲ, ਕੋਈ ਬਹੁਤ ਵੱਡੀ ਗੱਲ ਨਹੀਂ ਮੈਂ ਕਹਿ ਰਿਹਾ। ਹਰੇਕ ਬੰਦਾ ਜਾਣਦਾ ਹੈ ਕਿ Mehr Mittal ਜੀ ਨੇ ਜੋ ਸਮਾਂ ਪੰਜਾਬੀ ਇੰਡਸਟਰੀ ਨੂੰ ਦਿੱਤਾ ਹੈ, ਉਹ ਅ, ਉਹਦਾ ਕੋਈ ਮੁੱਲ ਨਹੀਂ ਤਾਰਿਆ ਜਾ ਸਕਦਾ। ਅਸੀਂ ਲੋਕ ਸਾਰੇ ਜਿੰਨੇ ਵੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਹੈ, ਸਾਰੇ ਉਹਨਾਂ ਨੂੰ ਅ, ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅ, ਅਸੀਂ ਪ੍ਰਾਰਥਨਾ ਕਰਦੇ ਹਾਂ। ਔਰ ਇਹ ਜਿਹੜੀ ਥਾਂ ਉਹ ਅ, ਖਾਲੀ ਕਰ ਗਏ ਹੈ, ਇਹ ਕੋਈ ਵੀ ਨਹੀਂ ਭਰ ਸਕੇਗਾ। ਚਾਹੇ ਕੋਈ ਜਿੰਨਾ ਮਰਜ਼ੀ ਮੁਕਾਮ ਹਾਸਿਲ ਕਰ ਲੇ, ਉਹ ਮੁਕਾਮ ਹਾਸਿਲ ਨਹੀਂ ਕਰ ਸਕੇਗਾ ਜੋ Mehr Mittal ਜੀ ਦਾ ਸੀਗਾ।